ਇਲਾਕੇ ਵਾਸਤੇ ਖੁਸ਼ਖਬਰੀ, ਸਭ ਤੋਂ ਪੁਰਾਣਾ ਅਤੇ ਮਸ਼ਹੂਰ ਸਿੱਧੂ ਹਸਪਤਾਲ ਬਾਈਪਾਸ ਧਾਰੀਵਾਲ, ਜੋ ਤੁਹਾਨੂੰ ਦੇ ਰਿਹਾ ਹੈ ਬਹੁਤ ਹੀ ਜ਼ਿਆਦਾ ਸਹੂਲਤਾਂ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਡਾਕਟਰ ਜਗਰੂਪ ਸਿੰਘ ਸਿੱਧੂ ਨੇ ਦੱਸਿਆ ਕਿ ਸਿੱਧੂ ਮਲਟੀ ਸਪੈਸ਼ਲਿਸਟ ਹਸਪਤਾਲ ਬਾਈਪਾਸ ਧਾਰੀਵਾਲ ਪਹਿਲੀ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਸਿੱਧੂ ਹਸਪਤਾਲ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਤੁਸੀਂ ਕੋਈ ਵੀ ਆਪਰੇਸ਼ਨ ਜਿਵੇਂ ਪਿੱਤੇ ਦੀ ਪੱਥਰੀ, ਬੱਚੇਦਾਨੀ ਦਾ ਆਪਰੇਸ਼ਨ, ਰਸੋਲੀਆਂ ਦਾ ਆਪਰੇਸ਼ਨ, ਵੱਡਾ ਆਪਰੇਸ਼ਨ ਸਰਜਰੀਅਨ, ਹਰਨੀਆਂ ਦਾ ਆਪਰੇਸ਼ਨ, ਗਦੂਦਾਂ ਦਾ ਆਪਰੇਸ਼ਨ, ਪੱਥਰੀਆਂ ਦਾ ਆਪਰੇਸ਼ਨ, ਨਾਰਮਲ ਡਿਲੀਵਰੀ, ਇਸ ਕੈਂਪ ਵਿੱਚ ਸਾਰੇ ਆਪਰੇਸ਼ਨ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ ਕੀਤੇ ਜਾਣਗੇ, ਕੋਈ ਹੋਰ ਖਰਚਾ ਨਹੀਂ ਹੋਵੇਗਾ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਹਮੇਸ਼ਾ ਯਾਦ ਰੱਖੋ, ਸਿੱਧੂ ਮਲਟੀ ਸਪੈਸ਼ਲਿਸਟ ਹਸਪਤਾਲ ਬਾਈਪਾਸ ਧਾਰੀਵਾਲ। ਨਹੀਂ ਡਾਕਟਰ ਸਾਹਿਬ, ਇੱਕ ਤਾਂ ਆਪਣਾ ਨਾਮ ਦੱਸ ਦਿਓ ਤੇ ਹਸਪੀਟਲ ਦੱਸ ਦਿਓ, ਕਿਹੜੀ ਜਗ੍ਹਾ ਤੁਹਾਡਾ ਹਸਪੀਟਲ, ਕੀ ਨਾਮ ਹੈ?
ਜੀ, ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਇਹ ਸਿੱਧੂ ਮੈਡਸਿਟੀ ਹਸਪੀਟਲ ਜੋ ਕਿ ਧਾਰੀਵਾਲ ਬਾਈਪਾਸ ਦੇ ਉੱਪਰ ਹੈ, ਜਦੋਂ ਆਪਾਂ ਧਾਰੀਵਾਲ ਦੇ ਬਾਹਰ ਬਾਹਰ ਆਉਂਦੇ ਜੀਓ ਪੰਪ ਦੇ ਕੋਲ ਹੈ। ਤਾਂ ਇਹ ਹਸਪੀਟਲ ਜਿਹੜਾ ਵਾ ਦੋ ਹਜ਼ਾਰ ਅਠਾਰਾਂ ਤੋਂ ਇੱਥੇ ਚਲਾ ਰਹੇ ਆ। ਸਾਰੀਆਂ ਸਹੂਲਤਾਂ, ਮਲਟੀ ਸਪੈਸ਼ਲਿਟੀ ਹਸਪੀਟਲ ਆ, ਜਿਹਦੇ ਵਿੱਚ ਸਭ ਤੋਂ ਮੇਨ ਕ੍ਰਿਟੀਕਲ ਕੇਅਰ ਔਰ ਟਰੋਮਾ ਆਪਾਂ ਦੋ ਹਜ਼ਾਰ ਅਠਾਰਾਂ ਤੋਂ ਹੀ ਡੀਲ ਕਰ ਰਹੇ ਆ। ਹੁਣ ਅਸੀਂ ਨਾਲ ਸਰਜਰੀ ਦਾ ਐਡ ਆਨ ਕੀਤਾ ਵਾ, ਜਿਹਦੇ ਵਿੱਚ ਅਸੀਂ ਤਿੰਨ ਮਹੀਨਿਆਂ ਦਾ ਸਰਜਰੀ ਦਾ ਕੈਂਪ ਲਗਾ ਰਹੇ ਹਾਂ। ਇਹ ਇਸ ਕੈਂਪ ਦੇ ਦੌਰਾਨ ਕੋਈ ਵੀ ਮਰੀਜ਼ ਪਿੱਤੇ ਦੀ ਪੱਥਰੀ, ਹਰਨੀਆਂ, ਗਦੂਦਾਂ, ਰਸੌਲੀਆਂ, ਬੱਚੇਦਾਨੀ ਦਾ ਆਪਰੇਸ਼ਨ, ਸਿਜ਼ੇਰੀਅਨ, ਨਾਰਮਲ ਡਿਲੀਵਰੀ, ਇਹ ਜਿਵੇਂ ਵੀ ਜਿਹੜੇ ਜਨਰਲ ਸਰਜਰੀਜ਼ ਨੇ, ਇਹ ਸਾਰੀਆਂ ਸਿਰਫ ਬਾਰਾਂ ਹਜ਼ਾਰ ਰੁਪਏ 'ਚ ਕੀਤੀਆਂ ਜਾਣਗੀਆਂ। ਇਹ ਕੈਂਪ ਤਿੰਨ ਮਹੀਨੇ ਚੱਲੇਗਾ, ਤੀਹ ਸਤੰਬਰ ਤੱਕ ਇਹ ਕੈਂਪ ਦੀ ਵੈਧਤਾ ਵਾ। ਲੋੜ ਪਈ ਤਾਂ ਅੱਗੇ ਵਧਾਵਾਂਗੇ ਵੀ। ਔਰ ਇਹਦੇ ਵਿੱਚ ਹੋਰ ਕੋਈ ਖਰਚਾ ਨਹੀਂ ਮਰੀਜ਼ ਨੂੰ ਦੇਣਾ ਪਵੇਗਾ, ਸਿਰਫ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਹੀ ਆਪਰੇਟ ਹੋਏਗਾ, ਵਿੱਚ ਹੀ ਦਵਾਈ, ਵਿੱਚ ਹੀ ਰਹਿਣਾ ਸਹਿਣਾ। ਸਿਰਫ ਮਰੀਜ਼ ਨੂੰ ਘਰ ਜਾਣ ਲੱਗਿਆ ਆਪਣੀ ਦਵਾਈ ਜਿਹੜੀ ਆ ਉਹ ਲੈਣੀ ਪਊਗੀ।
ਡਾਕਟਰ ਸਾਹਿਬ, ਜਿਹੜੇ ਮਰੀਜ਼ ਨੇ ਇਹ ਸਿਰਫ ਧਾਰੀਵਾਲ ਵਾਸਤੇ ਕਿ ਜਾਂ ਬਾਹਰੋਂ ਵੀ ਕੋਈ ਆ ਸਕਦਾ ਹੈ?
ਕੋਈ ਵੀ ਮਰੀਜ਼ ਕਿਤੋਂ ਵੀ ਆਵੇ, ਇੱਥੇ ਰਹਿਣ ਦੀ ਪੂਰੀ ਸਹੂਲਤ ਆ। ਚਾਹੇ ਕੋਈ ਲੁਧਿਆਣੇ ਤੋਂ ਆਵੇ, ਜਲੰਧਰ ਤੋਂ ਆਵੇ, ਆਪਾਂ ਲੈ ਕੇ ਵੀ ਆਈਦਾ ਵਾ, ਛੱਡ ਕੇ ਵੀ ਆਈਦਾ ਵਾ। ਮਰੀਜ਼ ਨੇ ਸਿਰਫ ਆਉਣਾ ਵਾ। ਜੇਕਰ ਕਿਸੇ ਨੇ ਦੂਰੋਂ ਆਉਣਾ ਵਾ ਤਾਂ ਉਹ ਅੰਮ੍ਰਿਤਸਰ ਆ ਕੇ ਸਾਨੂੰ ਕਾਲ ਕਰਦੇ। ਜੇਕਰ ਕਿਸੇ ਨੇ ਅੰਮ੍ਰਿਤਸਰੋਂ ਆਉਣਾ ਵਾ ਤਾਂ ਸਾਡੀ ਡੇਲੀ ਬੇਸ ਦੇ ਉੱਤੇ ਐਂਬੂਲੈਂਸ ਜਿਹੜੀ ਆ ਉਹ ਅੰਮ੍ਰਿਤਸਰ ਜਾਂਦੀ ਰਹਿੰਦੀ ਆ।
ਕੀ ਤੁਹਾਡੇ ਹਸਪਤਾਲ ਕੀ ਕੀ ਸੁਵਿਧਾਵਾਂ ਨੇ?
ਸਾਰੀਆਂ ਸੁਵਿਧਾਵਾਂ। ਦੇਖੋ ਜੀ, ਸਾਡੇ ਹਸਪੀਟਲ ਦੇ ਵਿੱਚ ਐਮਰਜੈਂਸੀ ਕੇਸ ਜਿਵੇਂ ਕਿ ਐਕਸੀਡੈਂਟ, ਟਰੋਮਾ, ਸੱਪ ਦਾ ਕੱਟਿਆ, ਜ਼ਹਿਰ ਪੀਤਾ, ਕਿਸੇ ਦਾ ਪਾਸਾ ਰੁਕ ਜਾਣਾ, ਹਾਰਟ ਅਟੈਕ, ਐਮਰਜੈਂਸੀਜ਼ ਜਿਹੜੀਆਂ ਨੇ ਉਹ ਸਾਰੀਆਂ ਪ੍ਰਾਇਰ ਬੇਸਿਸ ਦੇ ਉੱਤੇ ਹੈਂਡਲ ਹੁੰਦੀਆਂ ਨੇ। ਉਸ ਦੇ ਨਾਲ ਜਿਵੇਂ ਸਾਡੇ ਕੋਲ ਆਰਥੋ ਦੇ ਡਾਕਟਰ ਨੇ, ਹੱਡੀਆਂ ਦਾ ਚੈੱਕਅਪ ਜਿਹੜਾ ਵਾ ਉਹ ਫ੍ਰੀ ਕੀਤਾ ਜਾਂਦਾ ਵਾ। ਰੋਜ਼ ਸ਼ਾਮ ਨੂੰ ਦੋ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਹੱਡੀਆਂ ਦੇ ਡਾਕਟਰ ਬੈਠਦੇ ਨੇ, ਸੰਡੇ ਨੂੰ ਛੱਡ ਕੇ। ਇਸ ਦੇ ਨਾਲ ਨਾਲ ਹਰ ਤਰ੍ਹਾਂ ਦੇ ਆਪਰੇਸ਼ਨ ਜਿਹੜੇ ਆ ਉਹ ਕੀਤੇ ਜਾਂਦੇ ਨੇ। ਸਿਰਫ ਇੱਕ ਨਿਊਰੋ ਸਰਜਰੀ ਨੂੰ ਛੱਡ ਕੇ ਬਾਕੀ ਸਾਰੇ ਹੀ ਆਪਰੇਸ਼ਨ ਜਿਹੜੇ ਨੇ ਉਹ ਧਾਰੀਵਾਲ ਦੇ ਵਿੱਚ ਕੀਤੇ ਜਾਂਦੇ ਨੇ।
ਸਰ ਜੀ, ਕੈਂਪ ਜਿਹੜਾ ਵਾ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਹਾਡਾ ਚੱਲਦਾ ਹੈ?
ਇਹ ਚੌਵੀ ਘੰਟੇ ਜੀ, ਕੋਈ ਵੀ ਮਰੀਜ਼ ਕਦੇ ਵੀ ਆ ਸਕਦਾ ਵਾ। ਹਸਪੀਟਲ ਚੌਵੀ ਆਰ ਬੇਸਿਸ ਤੇ ਓਪਨ ਆ ਔਰ ਮੈਂ ਖੁਦ, ਮੇਰੇ ਨਾਲ ਮੇਰੇ ਸਾਰੇ ਡਾਕਟਰਸ ਦੀ ਟੀਮ ਜਿਹੜੀ ਆ ਉਹ ਚੌਵੀ ਘੰਟੇ ਇੱਥੇ ਅਵੇਲੇਬਲ ਰਹਿੰਦੀ ਆ। ਇਹ ਨਹੀਂ ਕਿ ਮਰੀਜ਼ ਆਇਆ, ਡਾਕਟਰ ਨੇ ਬਾਹਰੋਂ ਆਉਣਾ, ਨਹੀਂ ਜੀ, ਡਾਕਟਰ ਹਸਪਤਾਲ ਦੇ ਵਿੱਚ ਹੀ ਚੌਵੀ ਘੰਟੇ ਤੁਹਾਨੂੰ ਮਿਲੇਗਾ ਜੀ।
ਮੈਂ ਕਿਹਾ ਜਿਹੜਾ ਤੁਹਾਡਾ ਕੈਂਪ ਹੈ ਚੌਵੀ ਘੰਟੇ ਚੱਲੇਗਾ?
ਚੱਲੇਗਾ ਜੀ, ਇਹ ਤਿੰਨ ਮਹੀਨੇ ਚੱਲੇਗਾ ਪੂਰੇ। ਕੋਈ ਵੀ ਮਰੀਜ਼, ਖਾਸ ਕਰਕੇ ਵੈਸੇ ਗਰੀਬਾਂ ਵਾਸਤੇ ਸ਼ੁਰੂ ਕੀਤਾ ਸੀ, ਪਰ ਹੁਣ ਅਸੀਂ ਹਰ ਆਮ ਜਨਤਾ ਨੂੰ ਇਹਦੀ ਸਹੂਲਤ ਦੇ ਰਹੇ ਹਾਂ। ਔਰ ਇਸ ਕੈਂਪ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈਗੀ ਆ ਕਿ ਜਿਹੜੇ ਮਰੀਜ਼ਾਂ ਦੇ ਕੋਲੋਂ ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਏ ਦੇ ਆਪਰੇਸ਼ਨ ਕੀਤੇ ਜਾਂਦੇ ਬਾਹਰ ਦੂਜੇ ਹਸਪਤਾਲਾਂ ਨਾਲੋਂ, ਅਸੀਂ ਉਹੀ ਆਪਰੇਸ਼ਨ ਜਿਹੜੇ ਆ ਇਹ ਬਾਰਾਂ ਹਜ਼ਾਰ ਰੁਪਏ 'ਚ ਕਰਕੇ ਦੇਵਾਂਗੇ ਜੀ।